ਸਰਹੱਦੀ ਖੇਤਰ ajnala ਦੇ ਵਿੱਚ ਮੌਸਮ ਨੇ ਬਦਲਿਆ ਮਿਜਾਜ਼, ਤੇਜ਼ ਬਾਰਿਸ਼ ਅਤੇ ਗੜੇਮਾਰੀ ਨੇ ਲੋਕਾਂ ਨੂੰ ਦਿੱਤੀ ਹੈ ਗਰਮੀ ਤੋਂ ਰਾਹਤ। ਪਿਛਲੇ ਕਈ ਦਿਨਾਂ ਤੋਂ ਪੈ ਰਹੀ ਅੱਤ ਦੀ ਗਰਮੀ ਕਰਕੇ ਲੋਕ ਕਾਫੀ ਪਰੇਸ਼ਾਨ ਸਨ। ਸਰਹੱਦੀ ਖੇਤਰ ਦੇ ਅੰਦਰ ਹੋਈ ਮੀਂਹ ਦੇ ਚਲਦੇ ਕਿਸਾਨ ਵੀ ਕਾਫੀ ਖੁਸ਼ ਹੋਏ ਨੇ। ਸੋ ਬਾਰਿਸ਼ ਦੇ ਚਲਦੇ ਕਿਸਾਨਾਂ ਨੂੰ ਝੋਨਾ ਲਗਾਉਣ ਦੇ ਵਿੱਚ ਵੀ ਆਸਾਨੀ ਹੋਵੇਗੀ। ਸੋ ajnala ਦੇ ਵਿੱਚ ਤੇਜ਼ ਬਾਰਿਸ਼ ਹੋਈ ਹੈ, ਜਿੱਥੇ ਕਿ ਤੇਜ਼ ਬਾਰਿਸ਼ ਦੇ ਨਾਲ ਨਾਲ ਗੜੇਮਾਰੀ ਵੀ ਹੋਈ ਹੈ। ਕਾਫੀ ਦਿਨਾਂ ਤੋਂ ਲੋਕਾਂ ਲੋਕ ਜਿਹੜੇ ਕਿ ਪਰੇਸ਼ਾਨ ਸਨ ਇਸ ਅੱਤ ਦੀ ਗਰਮੀ ਤੋਂ। ਸੋ ਸਰਹੱਦੀ ਖੇਤਰ ਦੇ ਅੰਦਰ ਮੀਂਹ ਦੇ ਚਲਦੇ ਕਿਸਾਨ ਵੀ ਕਾਫੀ ਖੁਸ਼ ਹੋਏ ਨੇ, ਉਹਨਾਂ ਨੂੰ ਝੋਨਾ ਲਗਾਉਣ ਦੇ ਵਿੱਚ ਕਾਫੀ ਆਸਾਨੀ ਹੋਵੇਗੀ। ਸੋ ajnala ਦੇ ਵਿੱਚ ਜਿੱਥੇ ਕਿ ਮੌਸਮ ਨੇ ਮਿਜਾਜ਼ ਬਦਲਿਆ ਤੇ ਲੋਕਾਂ ਨੂੰ ਗਰਮੀ ਤੋਂ ਕੁਝ ਕੁ ਰਾਹਤ ਜ਼ਰੂਰ ਮਿਲੀ ਹੈ।
ਲਗਾਤਾਰ ਦਿਨੋ ਦਿਨ ਵੱਧਦੀ ਜਾ ਰਹੀ ਗਰਮੀ ਤੋਂ ਅੱਜ ਕਿਤੇ ਨਾ ਕਿਤੇ ਰਾਹਤ ਦਿਖਣੀ ਸ਼ੁਰੂ ਹੋ ਗਈ ਹੈ। ਜਿਸ ਤਰੀਕੇ ਨਾਲ ਬਾਰਿਸ਼ ਹੋਣੀ ਸ਼ੁਰੂ ਹੋਈ ਆ, ਹੁਣੇ ਥੋੜੇ ਦਿਨਾਂ ਵਿੱਚ ਹੀ ਜਿਹੜੇ ਮੌਸਮ ਨੇ ਇੱਕਦਮ ਕਰਵਟ ਬਦਲੀ ਆ ਤੇ ਬਾਰਿਸ਼ ਹੋਣੀ ਸ਼ੁਰੂ ਹੋਈ ਆ। ਲੋਕਾਂ ਦੇ ਕਿਤੇ ਨਾ ਕਿਤੇ ਚਿਹਰੇ ਤੇ ਖੁਸ਼ੀ ਦਿਸ ਰਹੀ ਆ। ਸਾਡੇ ਨਾਲ ਲੋਕ ਕਿਸਾਨ ਵੀ ਮੌਜੂਦ ਨੇ, ਆਪਾਂ ਗੱਲ ਕਰਾਂਗੇ। ਹਾਂਜੀ ਵੀਰ ਜੀ, ਅੱਜ ਬਾਰਿਸ਼ ਸ਼ੁਰੂ ਹੋਈ ਆ, ਕਿੰਨੀ ਕੁ ਰਾਹਤ ਮਿਲੇਗੀ ਇਸ ਬਾਰਿਸ਼ ਨਾਲ?
ਬਹੁਤ ਵਧੀਆ ਬਾਰਿਸ਼ ਹੋਈ ਆ ਜੀ, ਬਹੁਤ ਰਾਹਤ ਮਿਲੂਗੀ। ਮਾਲ ਡੰਗਰ ਦੇ ਉੱਤੇ ਇੰਨੀ ਜ਼ਿਆਦਾ ਕਰੋਪੀ ਸੀ, ਗਰਮੀ ਇੰਨੀ ਸੀ, ਬੰਦਿਆਂ ਦਾ ਤੇ ਚਲੋ ਸਰ ਜਾਂਦਾ ਸੀ, ਜਿਹੜੇ ਜਾਨਵਰ ਸੀ ਬਹੁਤ ਔਖੇ ਸੀ, ਤੇ ਜਿਹੜੇ ਰੁੱਖ ਨੇ ਇਹ ਵੀ ਚਲੋ ਹਰਿਆਲੀ ਹੋ ਗਏ ਨੇ, ਤੇ ਕੁਛ ਜਿਹੜਾ ਝੋਨਾ ਜ਼ਿਮੀਂਦਾਰਾਂ ਦਾ ਵਾ ਉਹ ਵੀ ਸਹੀ ਲੱਗੇਗਾ।
ਪਰ ਅੱਜ ਜਿਸ ਤਰੀਕੇ ਨਾਲ ਬਾਰਿਸ਼ ਹੋਣੀ ਸ਼ੁਰੂ ਹੋਈ ਆ, ਹੁਣ ਕਿਸਾਨੀ ਨੇ ਤਕਰੀਬਨ ਝੋਨੇ ਦੀ ਤਿਆਰੀ ਕਰ ਲਏ ਨੇ, ਪਾਣੀ ਦੀ ਬੜੀ ਕਿੱਲਤ ਸੀਗੀ, ਕੀ ਲੱਗਦਾ ਕਿ ਇਹਦੇ ਨਾਲ ਕਿੰਨਾ ਕੁ ਫਾਇਦਾ ਹੋਊਗਾ?
ਬਹੁਤ ਜ਼ਿਆਦਾ ਫਾਇਦਾ ਜੀ, ਅੱਜ ਬਹੁਤ ਕੱਦੂ ਹੋ ਜਾਣੇ ਨੇ ਲੋਕਾਂ ਦੇ, ਜਿੰਨਾ ਪਾਣੀ ਖਲੋ ਗਿਆ ਵਾ, ਅੱਧਾ ਅੱਧਾ ਫੁੱਟ ਤੇ ਪਾਣੀ ਖਲੋ ਗਿਆ ਵਾ। ਹਾਂਜੀ, ਤੇ ਬਹੁਤ ਜ਼ਿਆਦਾ ਪਾਣੀ ਖਲੋ ਗਿਆ, ਲੋਕਾਂ ਦੇ ਕੱਦੂ ਹੋ ਜਾਣੇ ਨੇ, ਕੁਝ ਬੰਬੀਆਂ ਨਾਲ ਚੱਲੀਆਂ ਤੇ ਸੌਖਾ ਹੋ ਜਾਊਗਾ ਜੀ ਬਹੁਤ।
ਜਿਸ ਤਰੀਕੇ ਨਾਲ ਗੜੇਮਾਰੀ ਵੀ ਹੋਈ ਆ, ਥੋੜੇ ਗੜੇ ਵੀ ਪਏ ਨੇ, ਜੇ ਗੜੇ ਇਸੇ ਤਰੀਕੇ ਨਾਲ ਪੈਂਦੇ ਨੇ ਤੇ ਗੜਿਆਂ ਦੀ ਕਿੰਨੀ ਕੁ ਰਾਹਤ ਮਿਲਦੀ ਆ, ਕਿੰਨਾ ਕੁ ਫਾਇਦਾ ਹੁੰਦਾ?
ਗੜਿਆਂ ਨਾਲ ਬਹੁਤ ਮੌਸਮ ਠੰਡਾ ਹੋਊਗਾ ਜੀ। ਹੋਰ ਬਹੁਤ ਜ਼ਿਆਦਾ ਗਰਮੀ ਸੀ, ਅੱਗ ਲੱਗਣ ਡਈ ਸੀ ਬੰਦਿਆਂ ਨੂੰ, ਤੇ ਇਹਦੇ ਨਾਲ ਬਹੁਤ ਠੰਡਾ ਹੋ ਜਾਏਗਾ ਜੀ ਮੌਸਮ।
ਹਾਂਜੀ ਵੀਰ ਜੀ, ਕਿੰਨੀ ਕੁ ਰਾਹਤ ਮਿਲੀ ਅੱਜ ਬਾਰਿਸ਼ ਸ਼ੁਰੂ ਹੋਈ ਆ ਜੀ?
ਬਹੁਤ ਰਾਹਤ ਮਿਲੀ ਹੈ ਜੀ, ਗਰਮੀ ਉੱਡ ਗਈ ਹੈ ਨਾਲ ਜੀ, ਬਹੁਤ ਠੰਡਾ ਮੌਸਮ, ਬੜਾ ਵਧੀਆ ਮੌਸਮ ਬਣ ਗਿਆ ਜੀ।
ਪਰ ਕਿੰਨੀ ਕੁ ਜ਼ਿਆਦਾ ਵੇਖਿਆ ਬਜ਼ੁਰਗਾਂ ਵਾਸਤੇ, ਬੱਚਿਆਂ ਵਾਸਤੇ ਵਾਹਵਾ ਖਤਰਨਾਕ ਲੱਗ ਰਿਹਾ ਸੀਗਾ।
ਬੱਚਿਆਂ ਵਾਸਤੇ, ਜਾਨਵਰਾਂ ਦਾ, ਡੰਗਰਾਂ ਸਭ ਬਹੁਤ ਔਖਾ ਹੈ, ਬਹੁਤ ਵਧੀਆ ਹੋ ਗਿਆ, ਸਭ ਖੁਸ਼ ਹੋ ਗਏ ਹੁਣ ਜੀ ਮੀਂਹ ਵੇਖ ਕੇ, ਬਹੁਤ ਕਿਰਪਾ ਹੀ ਰੱਬ ਦੀ ਜੀ।
ਠੀਕ ਹੈ, ਪਸ਼ੂ ਪੰਛੀਆਂ ਨੂੰ ਕਿੰਨੀ ਕੁ ਰਾਹਤ ਮਿਲੂਗੀ ਅੱਜ ਇਹ ਬਾਰਿਸ਼ ਨਾਲ?
ਬਹੁਤ ਰਾਹਤ ਮਿਲੂਗੀ ਜੀ ਪਸ਼ੂਆਂ ਨੂੰ, ਪੰਛੀਆਂ ਨੂੰ, ਸਭ ਸੌਖੇ ਹੋ ਗਏ ਜੀ।
ਠੀਕ ਹੈ, ਲਗਾਤਾਰ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਬਾਰਿਸ਼ ਹੋ ਰਹੀ ਹੈ, ਅਸੀਂ ਵੀ ਬਾਰਿਸ਼ ਖੜੇ ਆ ਤੇ ਲੋਕ ਕਿਤੇ ਨਾ ਕਿਤੇ ਇਸ ਚੀਜ਼ ਦਾ ਸ਼ੁਕਰਾਨਾ ਕਰਨ ਨੇ ਕਿ ਪ੍ਰਮਾਤਮਾ ਨੇ ਬਾਰਿਸ਼ ਪਾਈ ਹੈ। ਉੱਥੇ ਜਿੱਥੇ ਅੱਜ ਲੋਕ ਪਾਣੀ ਲੱਭਦੇ ਫਿਰਦੇ ਸੀ, ਨਹਿਰਾਂ ਦੇ ਨਹਾਉਣ ਨੂੰ ਜਾਂਦੇ ਸੀ ਕਿ ਬਾਰਿਸ਼ ਹੋਈ ਹੈ, ਪਰ ਅੱਜ ਕਿਤੇ ਨਾ ਕਿਤੇ ਬਾਰਿਸ਼ ਦਾ ਇੱਕ ਵੱਖਰਾ ਨਜ਼ਾਰਾ ਮਿਲ ਰਿਹਾ ਤੇ ਲੋਕ ਖੁਸ਼ ਨੇ, ਕਿਸਾਨ ਖੁਸ਼ ਨੇ ਕਿ ਬਾਰਿਸ਼ ਵਿੱਚ ਜਿਹੜੀ ਆ ਫਸਲਾਂ ਬਿਜਾਈ ਜਿਹੜੀ ਆ ਉਹ ਵਧੀਆ ਹੋਏਗੀ ਤੇ ਝੋਨੇ ਦੀ ਲਵਾਈ ਵਿੱਚ ਵੀ ਕੋਈ ਪਰੇਸ਼ਾਨੀ ਨਹੀਂ ਆਏਗੀ ਤੇ ਪਾਣੀ ਦੀ ਜਿਹੜੀ ਕਿੱਲਤ ਆ ਉਸ ਤੋਂ ਵੀ ਰਾਹਤ ਮਿਲੇਗੀ। ਬਾਕੀ ਤੁਸੀਂ ਜੁੜੇ ਰਹੋ ਇਦਾਂ INDIA NEWS PUNJAB ਦੇ ਨਾਲ। ajnala ਤੋਂ ਜਗਜੀਤ ਸਿੰਘ ਦੀ ਰਿਪੋਰਟ।